ਲਓ ਜੀ ਬਾਈ ਜੀ, ਦਾਣਾ ਪਾਣੀ ਦਿੱਤਾ ਪਾ। ਤੇ ਹੁਣ ਕੱਲ੍ਹ ਨੂੰ ਆ ਕਬੂਤਰੀਆਂ ਕਬਾਤਰੀਆਂ ਜਾਲਾਂ 'ਚ ਪਾਵਾਂਗੇ। ਤੇ ਉਹ ਚੀਨੀ ਆ ਸਾਰੇ ਜਿਹੜੇ ਪੱਟੇ ਪੁੱਟੇ ਆ, ਹੁਣ ਤਾਂ ਵਾਹਵਾ ਆ ਗਏ ਖੰਭ ਇਹਨਾਂ ਦੇ। ਤੇ ਗੁੱਲਾ ਕੱਢਿਆ ਆ। ਫਿਰ ਇਹਨਾਂ ਨੂੰ ਅੱਜ ਕੱਲ੍ਹ ਨੂੰ ਇਹਨਾਂ ਨੂੰ ਜਾਲਾਂ ਜੂਲਾਂ 'ਚ ਪਾ ਦਿਆਂਗੇ। ਹੁਣ ਤਾਂ ਜੋਤ ਦੇ ਸਕੂਲਾਂ ਛੁੱਟੀਆਂ ਹੁੰਦੇ ਹੁੰਦੇ ਜਿਹੜਾ ਮਾੜਾ ਮੋਟਾ। ਤੇ ਆ ਬੱਚੇ ਜੇ ਵੀ ਚੰਗੇ ਉੱਡਦੇ ਆ ਦੋ ਤਾਂ। ਤੇ ਬਾਕੀ ਸੈਟਿੰਗ ਹੋ ਗਈ, ਜਿਹੜੇ ਵਧੀਆ ਉੱਡੇ ਉੱਡੇ, ਜਿਹੜੇ ਨਾ ਉੱਡੇ ਉਹ ਇੱਕ ਪਾਸੇ ਕਰ ਦਿਆਂਗੇ। ਤੇ ਕਬੂਤਰਾਂ ਤਾਂ ਤਕਰੀਬਨ ਵਾਂਗੂ ਸਾਰੇ ਵਧੀਆ ਹੀ ਉੱਡਣਗੇ। ਤੇ ਆਹ ਤਾਂ ਸਾਰੇ ਉੱਡਣ ਵਾਲੇ ਹੀ ਆ ਮਾਲਕ ਦੀ ਮਿਹਰ ਨਾਲ। ਦਾਣੇ ਇਹਨਾਂ ਨੂੰ ਹੋਰ ਪਾਈਏ ਕਬੂਤਰਾਂ ਨੂੰ। ਅੰਦਰਲੇ ਕਬੂਤਰ ਵੀ ਦਿਖਾ ਦਿੰਦਾ ਵੱਡੇ ਤੁਹਾਨੂੰ। ਤੇ ਕਬੂਤਰੀਆਂ ਤਾਂ ਤਕਰੀਬਨ ਇਹਨਾਂ 'ਚ ਵੀ, ਕਬੂਤਰੀਆਂ 'ਚ ਵੀ ਉੱਡਣ ਵਾਲੇ ਪੰਜ ਚਾਰ ਹੈਗੇ ਹੀ ਆ। ਲਓ ਜੀ, ਧੁੱਪ ਆ ਜਾਂਦੀ ਹੈ ਇਸ ਵੇਲੇ ਊਂ ਇੱਥੇ। ਇਹਨਾਂ ਨੂੰ ਵੀ ਦਾਣੇ ਪਾਉਣ ਵਾਲੇ ਆ ਦੋਵਾਂ ਨੂੰ ਥੋੜ੍ਹੇ ਥੋੜ੍ਹੇ ਹੋਰ। ਇਹ ਰਫੂ ਦਫੂ ਕੇਸ ਬਾਹਲੇ ਆ ਕਬੂਤਰਾਂ 'ਚ ਵੀ, ਕਹਿਣ ਦਾ ਭਾਵ ਜਾਲੀ ਬਾਹਲੇ ਆ। ਜਿਹੜੇ ਗੰਦ ਪਿੱਲ ਜਾਂ ਜ਼ਿਆਦੇ ਉੱਡਣ ਵਾਲੇ ਘੱਟ ਲੱਗਦੇ ਆ ਮੈਨੂੰ। ਤੇ ਮੈਂ ਵੱਡੇ ਖੁੱਡਿਆਂ ਵਾਲੇ ਵੀ ਦਿਖਾ ਦਿੰਦਾ ਤੁਹਾਨੂੰ। ਮੇਰਾ ਨਾ ਸਰੀਰ ਨਹੀਂ ਸੈੱਟ, ਮੈਂ ਤਾਂ vlog ਚੱਜ ਨਾਲ ਬਣਦਾ ਨਹੀਂ, ਮੈਂ ਚਾਹਬਾਜੀ ਕਰ ਦਿੰਦਾ ਫਿਰ। ਲਓ ਜੀ, ਆਹ ਵੱਡੇ ਆ ਗਏ।